ਇਹ ਆ ਜੀ ਇਹਨਾਂ ਦਾ ਆਫਿਸ। ਠੀਕ ਹੈ ਜੀ। ਦੇਖੋ ਜੀ ਆਫਿਸ, ਹਾਂਜੀ ਹਾਂਜੀ, ਪਹਿਲਾਂ ਤੇ ਉੱਧਰ ਬਹੁਤ ਵਧੀਆ ਜਿਹੜਾ ਕੰਮ ਕੀਤਾ ਭਾਜੀ ਉਹਨਾਂ ਨੇ, ਇਹ ਬਹੁਤ ਸ਼ਲਾਘਾਯੋਗ ਹੈ ਜੀ। ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਦਸਮ ਪਿਤਾ, ਦਸ਼ਮੇਸ਼ ਪਿਤਾ ਸਾਡੇ ਸਾਰਿਆਂ ਦੀ, ਸਾਰਿਆਂ ਦੇ। ਕਿਉਂ ਅਜੇ ਹੁਣੇ ਹੀ ਅਜੇ ਲੰਘਿਆ ਵਾ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ, ਤੇ ਉਹ ਤੁਹਾਨੂੰ ਪਤਾ ਸਾਰਿਆਂ ਦਾ ਕਿਉਂ ਕਿਹਾ ਵਾ, ਤੁਹਾਨੂੰ ਪਤਾ ਵਾ ਕਿ ਉਹ ਪੰਡਤਾਂ ਨੂੰ, ਕਸ਼ਮੀਰੀ ਪੰਡਤਾਂ ਵਾਸਤੇ ਜਾਂ ਹਿੰਦੂ ਧਰਮ ਵਾਸਤੇ, ਸਿੱਧੀ ਗੱਲ ਯਾਰ, ਸ਼ਾਰਟਕਟ 'ਚ ਕਿਉਂ, ਸਿੱਧਾ ਹੀ ਦੱਸੀਏ, ਹਿੰਦੂ ਧਰਮ ਵਾਸਤੇ ਬਲੀਦਾਨ ਦਿੱਤਾ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ। ਤੇ ਕਹਿੰਦੇ ਅੱਠ ਸਾਲ ਦੀ ਉਮਰ ਸੀ ਇਹਨਾਂ ਦੀ ਜਦੋਂ ਉਹਨਾਂ, ਜਿਹੜਾ ਰਾਜਾ ਸੀ ਉਹ ਐ ਵਹਿਸ਼ੀ ਰਾਜਾ ਸੀ, ਵੱਢੀ ਆਉਂਦਾ ਸੀ, ਟੁੱਕੀ ਆਉਂਦਾ ਸੀ, ਢੇੜੀ ਆਉਂਦਾ ਸੀ ਸਭ ਕੁਛ। ਤੇ ਉਹ ਕਸ਼ਮੀਰੀ ਪੰਡਤ ਫਿਰ ਹਿੰਦੂ ਧਰਮ ਦੇ ਲੋਕ ਉਹਨਾਂ ਕੋਲ ਗਏ, ਕਿਸੇ ਨੇ ਕਿਹਾ ਫਿਰ ਉੱਥੇ ਜਾਓ। ਫਿਰ ਉਹ ਕਹਿੰਦੇ ਹੁੰਦੇ ਆ ਨਾ ਕਿ ਸਿਰ ਦਿੱਤਿਆਂ ਹੀ ਕੰਮ ਆਉਂਦੇ, ਉਸ ਤਰ੍ਹਾਂ ਫਿਰ ਕਿੱਥੇ ਸੂਤਰ ਆਉਂਦਾ ਕਹਾਣੀ। ਜਦੋਂ ਫਿਰ ਕਰ ਲਈਏ ਕਮਰ ਕੱਸੇ ਤੇ ਫਿਰ ਉਹਦੇ ਹਿਸਾਬ ਨਾਲ ਗੱਲ ਚੱਲਣੀ ਆ। ਤੇ ਉਹਨਾਂ ਕਿਹਾ ਵੀ ਗੁਰੂ ਸਾਹਿਬ, ਇਸ ਤਰ੍ਹਾਂ ਰਾਜਾ ਤੇ ਸਾਡਾ ਬਹੂ ਬੇਟੀਆਂ ਵੀ ਚੁੱਕ ਕੇ ਲਈ ਜਾਂਦਾ, ਸਾਨੂੰ ਮਾਰੀ ਜਾਂਦਾ, ਸਾਡਾ ਸਾਨੂੰ ਜਿਊਣ ਨਹੀਂ ਦੇਣ ਦਿਆ ਕਿ ਮਾਰੀ ਜਾਂਦੇ ਆ, ਜਿਊਣਾ ਕੀ ਹੈ। ਤੇ ਮੁੜ ਕੇ ਉਹਨਾਂ ਕਿਹਾ ਗੁਰੂ ਸਾਹਿਬ ਨੇ ਵੀ ਇਹ ਫਿਰ ਜਦੋਂ ਇਸ ਤਰ੍ਹਾਂ ਦਾ ਸਮਾਂ ਭੀੜ ਬਣ ਜੇ ਤੇ ਫਿਰ ਹੱਥ ਵਿੱਚ ਤਲਵਾਰ ਫੜਨੀ ਇੱਕ ਜ਼ਰੂਰੀ ਹੈ, ਤੇ ਇੱਕ ਚਲੋ ਤੁਸੀਂ ਨਹੀਂ ਲੜ ਸਕਦੇ, ਉਹ ਵੱਖਰੀ ਗੱਲ ਆ, ਉਹਦੇ ਕੋਲ ਤਾਕਤ ਸ਼ਕਤੀ ਬਹੁਤ ਜ਼ਿਆਦਾ। ਤੁਸੀਂ ਇੱਦਾਂ ਕਹੋ ਵੀ ਉਹਨਾਂ ਨੂੰ ਕਹੋ ਵੀ ਤੂੰ, ਉਹ ਧਰਮ ਹੀ ਤਬਦੀਲ ਆਪਦੇ ਕਰਨ ਦਿਆ ਹੈ ਨਾ, ਉਹ ਬੰਦਾ ਧਰਮ ਹੀ ਤਬਦੀਲ ਕਰਾਉਣ ਡਿਆ ਸੀ ਨਾ, ਤੇ ਵੀ ਸਾਡੇ ਧਰਮ ਨੂੰ ਅਪਣਾ ਲਓ। ਤੇ ਉਹਨਾਂ ਨੂੰ ਕਹੋ, ਉਹਨੂੰ ਕਹੋ ਜਾ ਕੇ ਸਿੱਧਾ ਹੀ ਵੀ ਉਹਨੂੰ ਕਹੋ ਵੀ ਇੱਕ ਬੰਦੇ ਦਾ ਤੂੰ ਧਰਮ ਤਬਦੀਲ ਕਰਾ ਦੇ ਤੇ ਅਸੀਂ ਸਾਰੇ ਹੀ ਕਰ ਲਵਾਂਗੇ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਵੀ ਤੂੰ ਸਾਡੇ ਇਸ ਬੰਦੇ ਨੂੰ ਹਰਾ ਕੇ ਵਿਖਾ, ਅਸੀਂ ਤੇਰੇ ਨਾਲ ਗਾਂਹ ਤੋਂ ਲੜਦੇ ਹੀ ਨਹੀਂ, ਸਾਡੇ ਇਸ ਬੰਦੇ ਨਾਲ ਪੰਗਾ ਲੈ ਕੇ ਵਿਆ ਆਦਮੀ ਆ, ਆਪਾਂ ਗੱਲਾਂ ਕਰਦੇ ਹਾਂ। ਫਿਰ ਗੁਰੂ ਸਾਹਿਬ ਨੇ ਉਹਨਾਂ ਕਿਹਾ ਵੀ ਇੱਥੇ ਹੁਣ ਇੱਕ ਸੀਸ ਦੀ ਲੋੜ ਆ, ਕੋਈ ਹੈ ਤਿਆਰ? ਕੌਣ ਹੋਵੇ ਤਿਆਰ ਉੱਥੇ? ਸਿਰ ਦਾਨ ਨੂੰ ਤਿਆਰ ਕੌਣ ਹੁੰਦਾ ਵੀਰੋ? ਕਿੱਥੇ ਹੁੰਦਾ ਜੇ ਤਿਆਰ, ਤੁਹਾਨੂੰ ਪਤਾ ਨਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਗੱਲ ਕਹੀ ਸੀ ਵੀ ਪਿਤਾ ਜੀ, ਧੜ ਤੋਂ ਵੱਧ ਬਲੀਦਾਨ ਕੌਣ ਦੇ ਸਕਦਾ, ਵੱਡਾ ਬਲੀਦਾਨ ਕੌਣ ਦੇ ਸਕਦਾ, ਇਹ ਏਡਾ ਵੱਡਾ ਜਿਗਰਾ ਕੌਣ ਲਿਆਊ, ਇਹ ਤੁਸੀਂ ਕਰੋ। ਆਪਣੇ ਪਿਤਾ ਨੂੰ ਕਿਹਾ ਸੀ ਗੁਰੂ ਗੋਬਿੰਦ ਸਿੰਘ ਨੇ, ਬਾਜਾਂ ਵਾਲੇ ਨੇ, ਆਹ ਬਾਜ ਵੀ ਨਾਲ ਉੱਡਦਾ ਜੇ ਗੁਰੂ ਗੋਬਿੰਦ ਸਿੰਘ ਦੇ। ਤੇ ਫਿਰ ਇਹ ਕੰਮ ਹੋਇਆ ਸੀ। ਅੱਜ ਕੋਈ ਗੁਣ ਜਾਣੇ ਨਾ ਜਾਣੇ, ਆਮਾ ਇਹ ਤੇ ਗੁਰੂ ਸਾਹਿਬ ਦੇ ਵੇਲਿਆਂ ਤੋਂ ਆ ਵੀ ਆਪਾਂ ਹਮੇਸ਼ਾ ਹੀ, ਆਪਾਂ ਨਹੀਂ ਸਾਰੇ ਧਰਮਾਂ ਵਾਲੇ, ਜਿਹੜਾ ਵੀ ਧਰਮ 'ਚ ਕੋਈ ਬੰਦਾ ਹੈਗਾ, ਜਦੋਂ ਕਿਸੇ ਲਈ ਤੁਸੀਂ ਕੁਛ ਕਰਦੇ ਹੋ ਨਾ, ਮੈਂ ਇਹ ਨਹੀਂ ਕਹਿੰਦਾ ਸਿੱਖ, ਹਿੰਦੂ, ਮੁਸਲਮ ਕੋਈ ਵੀ ਹੋਵੇ, ਜਦੋਂ ਤੁਸੀਂ ਕਿਸੇ ਲਈ ਕੁਛ ਕਰਦੇ ਹੋ ਤੇ ਜਦੋਂ ਉੱਤੇ ਬਿਪਤਾ ਬਣਦੀ ਤੇ ਫਿਰ ਤੁਸੀਂ ਨਾਲ ਨਹੀਂ ਖੜ੍ਹਦੇ ਤੇ ਫਿਰ ਵਿਸ਼ਵਾਸ ਟੁੱਟਦੇ ਆ, ਦਿਲ ਟੁੱਟਦੇ ਆ। ਨਾਲ ਖੜ੍ਹਨਾ ਛੱਡੋ, ਕਈ ਵਾਰੀ ਆਪਾਂ ਫਿਰ ਉਹ ਕੁਰਬਾਨੀਆਂ ਨੂੰ ਹੀ ਭੁੱਲ ਜਾਂਦੇ ਵੀ ਇੰਨੀਆਂ ਵੱਡੀਆਂ ਕੁਰਬਾਨੀਆਂ ਹੋਣ ਤੇ ਅਸੀਂ ਕੀ ਕਰਨ ਦੇ, ਸਾਨੂੰ ਸਾਥ ਦੇਣਾ ਚਾਹੀਦਾ। ਬਹੁਤ ਸਾਰੇ ਆ ਵੇਖੋ ਆ ਇਹ ਆਪਣਾ ਜਿਹੜਾ ਦਿਨ ਮਨਾਇਆ, ਕਈ ਹਿੰਦੂ ਵੀਰ ਕਈ ਬੜੇ ਖੁੱਲ੍ਹ ਕੇ ਆਏ ਮੈਦਾਨ ਦੇ ਵਿੱਚ ਐਤਕੀ, ਬੜੇ ਉਹਨੇ ਆਏ ਸਾਡੇ ਗੁਰੂ ਸਾਹਿਬ ਨੇ ਆਮ ਹੀ ਆਪਾਂ ਤੁਹਾਂ ਵੀ ਵੀਡੀਓ ਵੇਖੀ ਹੋਣੀ ਆ, ਮੈਂ ਵੀ ਵੇਖੀ, ਮਨ ਖੁਸ਼ ਹੋ ਗਿਆ ਨਾ। ਉਹਨਾਂ ਕਿਹਾ ਵੀ ਸਾਡੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ ਤੇ ਅਸੀਂ ਇਹਨਾਂ ਦਾ ਕਰਕੇ ਹੀ ਤੇ ਇਹਨਾਂ ਦਾ ਸੰਦੂਰ ਕਾਇਮ ਆ। ਬਹੁਤ ਸਾਰੀਆਂ ਬੀਬੀਆਂ ਭੈਣਾਂ ਨੇ ਵੀ ਕਿਹਾ ਵਾ ਇਹ ਗੱਲ, ਮੰਨਦੀਆਂ ਕਈ ਹਿੰਦੂ ਧਰਮ 'ਚ ਵੀ, ਵੀ ਅਸੀਂ ਗੁਰੂ ਤੇਗ ਬਹਾਦਰ ਦਾ ਕਰਕੇ ਹੀ ਤੇ ਸਾਡਾ ਸੰਦੂਰ ਜਾਂ ਸਾਡਾ ਜੀਵਨ ਸਾਥੀ ਸਾਡੇ ਨਾਲ ਆ, ਨਹੀਂ ਤੇ ਉਦੋਂ ਫਿਰ ਉਹ ਇਹੋ ਕੰਮ ਹੋਣ ਡਿਆ ਉੱਥੇ, ਬੰਦਾ ਜੀਵਨ ਸਾਥੀ ਤੇ ਕਿਤੇ ਲੱਭਦਾ ਨਹੀਂ ਸੀ ਮੁੜ ਕੇ ਉੱਥੇ। ਤੇ ਬੀਬੀਆਂ ਨੂੰ ਤੁਹਾਨੂੰ ਪਤਾ ਹੀ ਹੈ, ਫਿਰ ਉਹ ਸੁਣਦੇ ਹੀ ਆਉਣ ਡੇ ਪੁਰਾਣੀਆਂ ਗੱਲਾਂ, ਕੀ ਕਰਦੇ ਸੀ ਉਹ। ਤੇ ਅਜੇ ਵੀ ਜੇ ਕੋਈ ਇਹਨਾਂ ਗੱਲਾਂ ਦਾ ਗੁੱਸਾ ਕਰਕੇ ਬਹਿ ਜਾਏ ਤੇ ਫਿਰ ਫਿਰ ਉਹ ਫਿਰ ਬੰਦਾ ਜਿਹੜਾ ਇਸ ਤਰ੍ਹਾਂ ਕਰੇ ਫਿਰ ਹੈ ਤੇ ਫਿਰ ਤੁਹਾਨੂੰ ਦੱਸਿਆ ਹੀ ਫਿਰ ਕਾਹਦੇ ਵਾਲਾ। ਤੇ ਆਹ ਚਲੋ ਇਹ ਵੀ ਗੱਲ ਹੋ ਗਈ। ਤੇ ਆਹ ਆਪਣਾ ਆਫਿਸ ਦੇ ਵਿੱਚ ਫੋਟੋਆਂ ਲੱਗੀਆਂ ਵੇਖ ਕੇ ਮਨ 'ਚ ਗੱਲ ਆ ਗਈ। ਤੇ ਦੂਸਰੀ ਗੱਲ ਵੇਖੋ, ਇਹ ਨਹੀਂ ਵੇਖ ਲਓ ਸਤਿਕਾਰ ਆ ਅਗਲਿਆਂ ਦੇ ਬੰਦਿਆਂ ਦੇ ਮਨ 'ਚ ਸਤਿਕਾਰ ਹੈਗਾ, ਇਹ ਨਾ ਕਿਉਂ ਕਿ ਮੈਂ ਇਕੱਲੀ ਸਿੱਖ ਧਰਮ ਦੀ ਗੱਲ ਕਰਤੀ ਆ। ਆਹ ਵੇਖ ਲਓ ਗੁਰੂ ਸਾਹਿਬ ਦੀਆਂ ਫੋਟੋਆਂ ਜੀ, ਇਹ ਦਰਬਾਰ ਸਾਹਿਬ ਦਾ ਵੀ ਰੱਖਿਆ ਜੇ ਤੇ ਨਾਲ ਵੇਖ ਲਓ। ਹੁਣ ਕੋਈ ਦੱਸਣ ਦੀ ਲੋੜ ਆ? ਹੁਣ ਤੁਸੀਂ ਦੱਸਣ ਦੀ ਲੋੜ ਆ? ਇਜਤਮਾ ਇੱਜ਼ਤ ਭਾਵਨਾ ਸਾਰਾ ਕੁਛ ਵਿੱਚੇ ਆ ਗਿਆ ਨਾ, ਸਾਰਾ ਮਾਣ ਸਤਿਕਾਰ ਹੋ ਗਿਆ ਕਿ ਨਹੀਂ ਤੁਹਾਡਾ ਵੀ? ਕੀਤਾ ਕਿ ਨਹੀਂ ਅਗਲਿਆਂ ਜੱਟਾਂ ਨੇ? ਚਲੋ ਜੱਟੋ, ਮੈਂ ਉਹ ਜੱਟੋ ਤੁਹਾਨੂੰ ਲਫ਼ਜ਼ ਬਹਾਦਰੀ ਦਾ ਦੱਸਿਆ, ਤੁਸੀਂ ਜਾਤ ਦੇ ਹਿਸਾਬ ਨਾਲ ਲਾ ਕੇ ਬਹਿ ਜਿਓ। ਆ ਵੇਖੋ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਸਾਰੇ ਮੰਨਦੇ ਆ, ਤੇ ਕੀ ਉਹਨਾਂ ਦੇ ਮਨ 'ਚ ਵੀ ਇਹ ਵੇਖ ਲਓ, ਸਤਿਕਾਰ ਅਗਲਿਆਂ ਨੇ ਪੂਰਾ ਕੀਤਾ, ਆਪਣੇ ਦਫ਼ਤਰ ਦੇ ਵਿੱਚ ਫੋਟੋਆਂ ਲਾਈਆਂ ਦੇਵੀ ਦੇਵਤਿਆਂ ਦੀਆਂ ਸਾਰੀਆਂ। ਚਲੋ ਵਧੀਆ ਗੱਲ ਹੈ ਜੀ, ਇਹਦੇ ਨਾਲ ਪਿਆਰ ਦੀ ਸਾਂਝ ਪੱਕੀ ਹੁੰਦੀ ਹੈ, ਵੱਧਦੀ ਹੈ ਇੱਕ ਦੂਜੇ ਨਾਲ। ਚਲੋ ਜੀ, ਹੁਣ ਆਪਾਂ ਦਫ਼ਤਰ ਚੋਂ ਬਾਹਰ ਚੱਲੀਏ। ਮੈਂ ਦੱਸਿਆ ਮੇਰਾ ਇਹੋ ਪੰਗਾ, ਜੇ ਗੱਲਾਂ 'ਚ ਗੱਲ ਵੜ ਜਾਂਦੀ ਤੇ ਮੈਂ ਕੀ ਕਰ ਸਕਦਾ। ਤੇ ਆਫਿਸ ਬਹੁਤ ਸੋਹਣਾ ਜੀ, ਟੇਬਲ ਦਾ ਸ਼ੀਸ਼ਾ ਬੜਾ ਖਾਸ ਹੀ ਲੱਗਾ ਜੀ, ਬਲੈਕ ਸ਼ੀਸ਼ਾ, ਪਿਓਰ ਕਾਲਾ, ਪਹਿਲੀ ਵਾਰੀ ਵੇਖਿਆ ਮੈਂ, ਐਲ ਸੀ ਡੀ ਦੇ ਨਾਲ ਮੈਚ ਕਰਦਾ। ਠੀਕ ਹੈ ਜੀ, ਹੁਣ ਆਪਾਂ ਆਫਿਸ ਤੋਂ ਬਾਹਰ ਚੱਲੀਏ ਕਰਾਂ।